ਦਰਸ਼ਕੋ, ਆਹ ਮਾੜੀ ਜਿਹੀ ਮਾਰਿਓ ਨਿਗਾਹ ਕੇਰਾਂ, ਇਹ ਹੈਗੇ ਆ ਆਪਾਂ ਮੰਡੀ ਦੇ ਵਿੱਚ। ਮੰਡੀ ਕੋਈ ਉਹ ਨਹੀਂ ਲਾਓ ਵੀ ਸਬਜ਼ੀ ਮੰਡੀ ਦੇ ਵਿੱਚ ਆ, ਇਹ ਹੈਗਾ ਹਿਮਾਚਲ ਦਾ ਸ਼ਹਿਰ ਮੰਡੀ ਪੈ ਜਾਂਦਾ। ਇਹ ਜਿਹੜੀ ਤੁਹਾਨੂੰ ਅੱਜ ਚੀਜ਼ ਦੇ ਦਰਸ਼ਨ ਕਰਾਉਣ ਲੱਗਿਆ, ਦੇਖੋ ਇਹ ਇੱਕ ਪੁਲ ਆ। ਪੁਲ ਹੈ ਕਿੰਨੇ ਟਾਈਮ ਦਾ, ਮੈਂ ਤੁਹਾਨੂੰ ਆਹ ਮਾੜੀ ਜਿਹੀ ਕਰਿਓ ਗੌਰ, ਤੁਹਾਨੂੰ ਨੇੜੇ ਕਰਕੇ ਦਿਖਾ ਦੇਵਾਂ ਵੀ ਪੁਲ ਕਦੋਂ ਦਾ ਇਹ। ਦੇਖੋ, ਅਠਾਰਾਂ ਸੌ ਸਤੱਤਰ ਦਾ ਪੁਲ ਬਣਿਆ ਵਾ, ਰਾਜਾ ਬਾਈਜ ਸੇਨ ਦੁਆਰਾ ਬਣਾਇਆ ਵਾ ਪੁਲ। ਇਹ ਬਾਈ ਕਹਿੰਦੇ ਵੀ ਅੰਗਰੇਜ਼ਾਂ ਦਾ, ਇੰਗਲੈਂਡ ਦਾ ਪੁਲ ਆ ਇਹ, ਉਹਦੀ ਉਹਦੇ ਨਾਲ ਦਾ ਪੁਲ ਆ ਵੀ ਇਹ ਦੋ ਪੁਲ ਸੀਗੇ ਬਣਾਏ ਸੀ। ਇੱਕ ਇਹਦੇ ਪੁਲ ਦਾ ਨਾਲ ਦਾ ਪੁਲ ਇੰਗਲੈਂਡ ਦੇ ਵਿੱਚ ਆ ਅਤੇ ਇੱਕ ਇਹ ਪੁਲ ਆ। ਬਾਈ ਆਪਾਂ ਰੋਜ਼ ਨਾ ਉਹਨਾਂ ਦੇ ਵਿੱਚ ਪੜ੍ਹਦੇ ਹਾਂ, ਲਾ ਲਓ ਵੀ ਅਖਬਾਰਾਂ ਦੇ ਵਿੱਚ ਵੀ ਫਲਾਣਾ ਪੁਲ ਟੁੱਟ ਗਿਆ, ਧਮਕਾਣਾ ਪੁਲ ਟੁੱਟ ਗਿਆ, ਗਿਰ ਗਿਆ। ਬਾਈ ਦੇਖੋ ਕਿੱਡੀ ਮਜ਼ਬੂਤੀ ਦੀ ਚੀਜ਼ ਆ ਵੀ ਅਠਾਰਾਂ ਸੌ ਸਤੱਤਰ ਦਾ ਬਣਿਆ ਵਾ ਇਹ ਪੁਲ, ਅਠਾਰਾਂ ਸੌ ਸਤੱਤਰ ਦਾ। ਮਾੜਾ ਜਿਹਾ ਦੇਖੋ ਤੁਸੀਂ, ਅਠਾਰਾਂ ਸੌ ਸਤੱਤਰ ਦਾ ਬਣਿਆ ਵਾ ਇਹ ਪੁਲ ਆ ਵੀ ਜਿਹਨੂੰ ਹਜੇ ਤੱਕ ਕੋਈ ਮੈਨੂੰ ਲੋਹੇ ਨੂੰ ਵੀ ਕੋਈ ਜਰ ਪਈ ਵੀ ਨਹੀਂ ਲੱਗੀ ਹੈਗੀ। ਲੋਹੇ ਦਾ ਪੁਲ ਆ ਇਹ ਸਾਰਾ ਬਣਿਆ ਵਾ। ਅਤੇ ਕਹਿੰਦੇ ਵੀ ਇੱਕ ਇਹਦੇ ਨਾਲ ਦਾ ਇੰਗਲੈਂਡ 'ਚ ਆ, ਵਿਕਟੋਰੀਆ ਨਾਂ ਦਾ ਕੋਈ ਪੁਲ ਆ, ਉੱਥੇ ਆ ਇਹ, ਇੱਕ ਇਹ ਆ। ਅਤੇ ਬਾਕੀ ਬਾਈ ਦੇਖਿਓ, ਇਹ ਨਾ ਇਹ ਬਣਾਇਆ ਇਸ ਲਈ ਗਿਆ ਸੀਗਾ ਰਾਜੇ ਦੁਆਰਾ ਵੀ ਪੁਰਾਣੀ ਮੰਡੀ ਅਤੇ ਨਵੀਂ ਮੰਡੀ ਨੂੰ ਜੋੜਨ ਲਈ ਇਹ ਪੁਲ ਬਣਾਇਆ ਗਿਆ ਸੀਗਾ ਨਦੀ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਨਦੀ ਆ। ਅਤੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਜਦੋਂ ਇਹ ਕਹਿੰਦੇ ਵੀ ਇਹ ਪੁਲ ਬਣਿਆ ਏ ਤਾਂ ਇਹ 'ਤੇ ਇੱਕ ਲੱਖ ਰੁਪਈਆ ਖਰਚ ਆਇਆ ਸੀਗਾ। ਇੱਕ ਲੱਖ ਦੇ ਵਿੱਚ ਕਿੱਡਾ ਕਿਹਾ ਜਿਹਾ ਕੰਸਟਰਕਸ਼ਨ ਖੜ੍ਹਾ ਕਰਿਆ ਏ ਵੀ ਇੱਕ ਆਦਮੀ ਦੇ ਹੱਥਾਂ ਦਾ ਦੁਆਰਾ ਬਣਾਈ ਵੀ ਇੱਕ ਅਦਭੁਤ ਨਮੂਨਾ ਇਹ ਚੀਜ਼, ਜਿਹਨੂੰ ਦੇਖ ਕੇ ਨਾ ਅਸੀਂ ਸਪੈਸ਼ਲੀ ਇਹਨੂੰ ਪੂਰੇ ਪਿਲ ਫਿਲਮਾਉਣ ਆਏ ਹਾਂ। ਅਠਾਰਾਂ ਸੌ ਸਤੱਤਰ ਬਾਈ ਲਾ ਲਓ, ਦੇਖੋ ਤੁਸੀਂ ਅਠਾਰਾਂ ਸੌ ਸਤੱਤਰ ਜੇ ਆਪਣੇ ਕਾਰਾਂ ਕੂਰਾਂ ਵੀ ਨਹੀਂ ਰਹਿੰਦੀਆਂ ਹੈਗੀਆਂ, ਗੱਡੀਆਂ ਆਪਾਂ ਦੇਖਦੇ ਹਾਂ ਕਿਵੇਂ ਐਨ ਰੱਖਦੇ ਹਾਂ ਤਿਆਰ ਕਰਕੇ, ਪਰ ਇਹਨੂੰ ਹਜੇ ਤੱਕ ਮੈਂ ਤਾਂ ਇਹਦੀ ਕੋਈ ਇਹ ਨਹੀਂ ਕਹਿੰਦਾ ਵੀ ਕੋਈ ਇਹ ਰੀਸਟੋਰ ਕਰਿਆ ਵਾ, ਕੋਈ ਕੁਛ ਕਰਿਆ ਵਾ, ਉਹ ਚੀਜ਼ ਇਹਦੇ ਵਿੱਚ ਕੋਈ ਨਹੀਂ ਹੈਗੀ। ਕੋਈ ਰੀਸਟੋਰ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹ ਰੀਸਟੋਰ ਕਰਿਆ ਵਾ, ਵੀ ਉੱਕਣੇ ਪੁਰਾਣੇ ਦਾ ਪੁਰਾਣਾ ਪੁਲ ਇਹਨਾਂ ਨੇ ਰੱਖਿਆ ਵਾ, ਕਿਉਂਕਿ ਬਾਈ ਇਹਨੂੰ ਹੁਣ ਵੀ ਪੂਰੀ ਤਰ੍ਹਾਂ ਵਰਤਿਆ ਜਾਂਦਾ, ਇਹ ਹੁਣ ਵੀ ਪੂਰੀ ਤਰ੍ਹਾਂ ਵਰਤੋਂ ਦੇ ਵਿੱਚ ਆ। ਹੁਣ ਵੀ ਦੇਖੋ ਤੁਸੀਂ, ਇੱਕ ਤੁਹਾਨੂੰ ਮੈਂ ਸਾਹਮਣੇ ਦਿਖਾਉਣਾ, ਇਹ ਇੱਕ ਮਿੰਟ ਆ, ਉਹ ਦੇਖੋ ਸਾਹਮਣੇ, ਇਹ ਇੱਕ ਇਹ ਪੁਲ, ਇਹ ਹੁਣ ਬਈ ਨਵੇਂ ਬਣ ਗਏ, ਪਰ ਪੁਰਾਣੇ ਇਹਨਾਂ ਇਹੀ ਜੋੜਿਆ ਵਾ, ਇਹ ਜੋੜਦਾ ਸੀ ਪੁਰਾਣੀ ਮੰਡੀ ਨੂੰ ਅਤੇ ਨਵੀਂ ਮੰਡੀ ਨੂੰ। ਅਤੇ ਤੁਸੀਂ ਹੋਰ ਲਾ ਲਓ ਵੀ ਲੋਕ ਇਹਨੂੰ ਵਰਤਦੇ ਜ਼ਿਆਦਾ ਹੁਣ ਵੀ ਇਹੀ ਨੇ ਜਿਹੜੇ ਲੋਕ ਤੁਰ ਕੇ ਜਾਂਦੇ ਨੇ। ਇਹ ਲਾ ਲਓ ਵੀ ਤੁਸੀਂ ਗੱਡੀਆਂ ਗੁੱਡੀਆਂ ਖਾਤਰ ਆ ਗਿਆ, ਪਰ ਜਿਹੜਾ ਤੁਰ ਕੇ ਜਾਣ ਲਈ ਵਰਤਦੇ ਨੇ ਉਹ ਇਹੀ ਵਰਤਦੇ ਨੇ। ਇਹ ਨਦੀ ਦੇ ਉੱਪਰ ਇਹ ਪੁਲ ਆ।
ਜੇ ਤੁਸੀਂ ਕਦੇ ਮੰਡੀ ਆਓ ਨਾ, ਇਹਨੂੰ ਜ਼ਰੂਰ ਤੁਸੀਂ ਇਹਦਾ ਇਹਨੂੰ ਵਿਜ਼ਿਟ ਕਰਕੇ ਜਾਇਓ, ਕਿਉਂਕਿ ਆਪਣੇ ਬੱਚਿਆਂ ਨੂੰ ਵੀ ਦਿਖਾਇਆ ਜਾਵੇ। ਇਹ ਨਹੀਂ ਬਾਈ ਸੀਗੇ ਵੀ ਅੰਗਰੇਜ਼, ਆਪਾਂ ਕਹਿੰਦੇ ਹਾਂ ਵੀ ਚਲੋ ਠੀਕ ਆ, ਉਹਨਾਂ ਨੇ ਰਾਜ ਕਰਿਆ ਆਪਣੇ ਤੇ, ਲੁੱਟ ਕੇ ਹੀ ਖਾਧਾ ਨਹੀਂ ਤੇ, ਪਰ ਉਹਨਾਂ ਨੇ ਆਪਣੇ ਇਹਦੇ ਉਰੇ ਕੰਮ ਵੀ ਬਹੁਤ ਕੀਤੇ ਨੇ। ਜਿਹੜੇ ਜਿਹੜੇ ਉਹਨਾਂ ਦੇ ਕੰਮ ਨੇ ਨਾ, ਉਹ ਹੁਣ ਵੀ ਬੋਲਦੇ ਨੇ। ਇਹ ਦੇਖੋ ਤੁਸੀਂ, ਲੋਕ ਨੇ ਇਹਨੂੰ ਹੁਣ ਵੀ ਉਸੇ ਤਰ੍ਹਾਂ ਵਰਤਦੇ ਨੇ। ਇਹ ਲੋਕਾਂ ਦੀ ਸਿਰਫ ਲਾਈਫ ਲਾਈਨ ਬਣਿਆ ਵਾ ਮੰਡੀ ਦੀ ਲੋਕਾਂ ਦੀ। ਤੇ ਸਾਰਾ ਬਾਈ ਇਹ ਲੋਹੇ ਦਾ, ਤੇ ਇਹਦੇ ਵਿੱਚ ਮੈਂ ਕਹਿੰਦਾ ਜਿਹੜੀਆਂ ਵਰਤੀਆਂ ਨੇ ਨਾ, ਤੁਹਾਨੂੰ ਮੈਂ ਦਿਖਾਵਾਂ ਵੀ ਜਿਨ੍ਹਾਂ ਦੀ ਇਹ ਸਪੋਰਟ ਤੇ ਖੜਾ ਨਾ, ਆਹ ਦੇਖ ਲਓ, ਲੱਜਾਂ ਵਰਗੇ ਆ, ਜਿਹੀਆਂ ਜਿਹੀਆਂ ਲੱਜਾਂ ਹੁੰਦੀਆਂ ਨੇ ਲੱਜਾਂ, ਉਹੇ ਜਿਹੇ ਤਾਰਾਂ ਪਾਈਆਂ ਵੀਆਂ ਨੇ ਬਗਲੀਆਂ ਵੀਆਂ। ਆਹ ਦੇਖੋ ਵੀ ਜਿਨ੍ਹਾਂ ਨੂੰ ਇਹ ਚੱਕ ਕੇ ਖੜਾ ਏ, ਦੇਖੋ ਜਿਨ੍ਹਾਂ ਨੂੰ ਇਹ ਚੱਕ ਕੇ ਖੜਾ, ਇਹ ਵੀ ਲੱਜਾਂ ਵਰਗੀਆਂ ਨੇ। ਬਾਕੀ ਬਾਈ ਤੁਸੀਂ ਆਹ ਦੇਖੋ, ਆਲੇ ਦੁਆਲੇ ਦੀ ਖੂਬਸੂਰਤੀ ਦੇਖੋ ਹਿਮਾਚਲ। ਇਹ ਤਾਂ ਸਭ ਨੂੰ ਪਤਾ ਵੀ ਖੂਬਸੂਰਤ ਆ ਹਿਮਾਚਲ। ਇਹ ਜਮਾਂ ਗੱਭੇ ਆ ਜਾਂਦਾ, ਆ ਜਾਂਦਾ ਬਾਈ ਮੰਡੀ ਸ਼ਹਿਰ। ਤੇ ਮੈਂ ਤੁਹਾਨੂੰ ਕਹਿੰਦਾ ਵੀ ਜੇ ਤੁਸੀਂ ਉਰੇ ਕਦੇ ਆਓ ਤਾਂ ਮੰਡੀ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਆ। ਗੁਰਦੁਆਰਾ ਸਾਹਿਬ ਆ ਗੁਰੂ ਸਾਹਿਬ ਦਾ, ਇਤਿਹਾਸਿਕ ਗੁਰਦੁਆਰਾ, ਉਹਦੇ ਬਾਰੇ ਵੀ ਆਪਾਂ ਵੀਡੀਓ ਇੱਕ ਹੋਰ ਕਰਾਂਗੇ, ਤੁਹਾਨੂੰ ਭੇਜਾਂਗੇ। ਪਰ ਜੇ ਉਰੇ ਆਓ ਤਾਂ ਪੁਲ ਨੂੰ ਤੁਸੀਂ ਜ਼ਰੂਰ ਵਿਜ਼ਿਟ ਕਰਕੇ ਜਾਇਓ, ਦੇਖ ਕੇ ਜਾਇਓ ਵੀ ਹੱਥਾਂ ਦੀ ਕਾਰਾਗਰੀ ਕਰੀ ਵੀ ਅਠਾਰਾਂ ਸੌ ਸਤੱਤਰ ਦੀ ਤੁਹਾਨੂੰ ਕਿਹੋ ਜਿਹੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ।